ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਫਿਲਹਾਲ ਸਾਰੇ ਠੀਕ ਠਾਕ ਹੋਣਗੇ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਸੋ ਬਾਬਿਓ, ਅੱਜ ਆਪਾਂ ਆਏ ਸੀ ਲਹਿਰਾਗਾਗਾ ਮਣੀ ਕਾਰ ਅਸੈਸਰੀ, ਜੋ ਕਿ ਭੂਆ ਵਾਲੇ ਮੁੰਡੇ ਕੋਲੇ, ਜੋ ਕਿ ਆਲਟੋ ਦੀਆਂ ਜਾਲੀਆਂ ਲੈਣ ਆਏ ਸੀ। ਆ ਤੁਸੀਂ ਵੇਖ ਸਕਦੇ ਹੋ, ਮਣੀ ਕਾਰ ਅਸੈਸਰੀ ਤੇ ਆਏ ਆ। ਇੱਥੇ ਤੁਹਾਨੂੰ ਹਰ ਪ੍ਰਕਾਰ ਦੀਆਂ ਚੀਜ਼ਾਂ ਮਿਲਣਗੀਆਂ, ਜਿਵੇਂ ਟੇਪ ਟੂਪ ਕਰਾਉਣੀ ਹੋਵੇ, ਨੰਬਰ ਪਲੇਟ ਬਣਾਉਣੀ ਹੋਵੇ, ਡੰਪਿੰਗ ਡੁੰਪਿੰਗ ਕਰਾਉਣੀ ਹੋਵੇ ਤੇ ਸਪੀਕਰ ਸਪਾਕਰ ਲਵਾਉਣੇ ਹੋਵੇ ਤੇ ਫੱਟੇ ਸਪੀਕਰ ਲਵਾਉਣੇ ਹੋਵੇ, ਜਦ ਮਰਜ਼ੀ ਆ ਸਕਦੇ ਹੋ। ਹਾਂਜੀ ਮਿੱਤਰੋ, ਤੁਸੀਂ ਵੇਖ ਸਕਦੇ ਹੋ ਜੋ ਕਿ ਧੁੱਪ 'ਚ ਬਚਣ ਵਾਸਤੇ ਜਾਲੀ। ਆ ਵੇਖ ਸਕਦੇ ਹੋ ਜੋ ਕਿ ਮਰੂਤੀ ਗੱਡੀ ਹੈ। ਆ ਵੇਖ ਸਕਦੇ ਹੋ ਜੋ ਕਿ ਮਰੂਤੀ ਗੱਡੀ ਹੈ। ਧੁੱਪ 'ਚ ਬਚਣ ਵਾਸਤੇ ਜਾਲੀ ਲਾਵਾਂਗੇ। ਆ ਵੇਖ ਸਕਦੇ ਹੋ, ਤੇ ਇੱਧਰ ਸਵਿਫਟ ਖੜੀ ਹੈ। ਤੁਸੀਂ ਵੀ ਲਵਾ ਸਕਦੇ ਹੋ ਧੁੱਪ 'ਚ ਬਚਣ ਵਾਸਤੇ ਜਾਲੀ। ਲਹਿਰਾਗਾਗੇ ਮਣੀ ਕਾਰ ਅਸੈਸਰੀ, ਜਾਖਲ ਰੋਡ ਤੇ ਦੁਕਾਨ ਹੈ ਜੀ ਆਪਣੀ। ਆਹ ਵੇਖ ਸਕਦੇ ਹੋ। ਆਹ ਵੇਖ ਸਕਦੇ ਹੋ ਜੋ ਕਿ ਜਾਲੀਆਂ ਨੇ ਧੁੱਪ 'ਚ ਬਚਣ ਵਾਸਤੇ। ਤੁਸੀਂ ਜਦ ਮਰਜ਼ੀ ਆ ਸਕਦੇ ਹੋ ਆਪਣੇ ਮਣੀ ਕਾਰ ਅਸੈਸਰੀ, ਲਹਿਰਾਗਾਗਾ ਜਾਖਲ ਰੋਡ ਤੇ ਲਹਿਰਾਗਾਗੇ ਦੁਕਾਨ ਹੈ ਆਪਣੀ। ਆਹ ਵੇਖ ਸਕਦੇ ਹੋ ਕਾਰ ਅਸੈਸਰੀ ਦੀ। ਇੱਥੇ ਸਪੀਕਰ ਸਪਾਕਰ, ਨੰਬਰ ਪਲੇਟਾਂ ਤੁਸੀਂ ਬਣਵਾ ਸਕਦੇ ਹੋ। ਆ ਬਾਈ ਆਏ ਸੀ, ਦੇਖ ਸਕਦੇ ਹੋ ਜੀ। ਹੋਰ ਕੀ ਸੱਟਾਂ। ਆਹ ਦੇਖ ਸਕਦੇ ਹੋ ਜੋ ਕਿ ਧੁੱਪ 'ਚ ਬਚਣ ਵਾਸਤੇ ਜਾਲੀਆਂ, ਜੋ ਕਿ ਬੈਕ ਜਾਲੀ ਹੈ। ਐਂ ਲਾ ਦਾਂਗੇ। ਚਲਾਨ ਤੈਨੂੰ ਕਰਦੇ। ਗਾਂਹ ਵੀ ਚੰਡੀਗੜ੍ਹ ਲੈ ਕੇ ਜਾਣੀ ਹੈ। ਜੋ ਕਿ ਆਪਾਂ ਨੇ ਬੈਕ ਜਾਲੀ ਲਾ ਤੀ।
ਆਹ ਬੜਾ ਸੈੱਟ ਨਾ ਕਰਦੇ ਉੱਪਰ।
ਆਹ ਵੇਖ ਸਕਦੇ ਹੋ, ਧੁੱਪ 'ਚ ਬਚਣ ਵਾਸਤੇ ਮਰੂਤੀ ਦੇ ਲਾਈ ਆਪਾਂ ਨੇ ਜਾਲੀਆਂ, ਵੇਖ ਸਕਦੇ ਹੋ।
ਉਹੀ ਅਨਪੜ੍ਹਾਂ ਦੀ ਗੱਲਾਂ।
ਜਾਲੀਆਂ ਆਪਾਂ ਨੇ ਲਾਤੀਆਂ ਧੁੱਪ 'ਚ ਬਚਣ ਵਾਸਤੇ। ਹੋਰ ਬਾਈ ਜੀ, ਠੀਕ ਹੈ? ਵੇਖ ਸਕਦੇ ਹੋ।
ਉਹੀ ਅਨਪੜ੍ਹਾਂ ਦੀ ਗੱਲਾਂ।
ਜਾਲੀਆਂ ਆਪਾਂ ਨੇ ਲਾਤੀਆਂ ਧੁੱਪ 'ਚ ਬਚਣ ਵਾਸਤੇ। ਹੋਰ ਬਾਈ ਜੀ, ਠੀਕ ਹੈ? ਮਿੱਤਰੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਕਮੈਂਟ ਕਰਿਓ ਤੇ ਸ਼ੇਅਰ ਕਰਿਓ ਤੇ ਨਵੀਂ ਨਵੀਂ ਵੀਡੀਓ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਤੇ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਦੇਖ ਸਕਦੇ ਹੋ।
ਉਹੀ ਅਨਪੜ੍ਹਾਂ ਦੀ ਗੱਲਾਂ।
ਜਾਲੀਆਂ ਆਪਾਂ ਨੇ ਲਾਤੀਆਂ ਧੁੱਪ 'ਚ ਬਚਣ ਵਾਸਤੇ। ਹੋਰ ਬਾਈ ਜੀ, ਠੀਕ ਹੈ?